ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਔਰ ਵੀਰ ਅਕਾਲੀ ਦਲ ਕੇ ਵਿੱਚ ਮੈਂ ਵੀ ਬਾਗੀ ਸੁਰਾਂ ਉੱਠਣ ਲੱਗ ਗਈਆਂ। ਪਹਿਲਾਂ ਯੋ ਕਹਿ ਲਿਓ ਵੀਰ, ਯੋ ਢੀਂਡਸਾ ਕੱਲ ਉੱਥਾ ਗਿਆ ਵਾ ਤਾਂ ਵਾਹ ਕਹਿ ਰਿਹਾ, ਕਹਾ ਬਈ ਨੈਤਿਕਤਾ ਕੇ ਆਧਾਰ ਕੇ ਉੱਪਰ ਕਹਾ ਵੀ ਸੁਖਬੀਰ ਬਾਦਲ ਇਹ ਪ੍ਰਕਾਸ਼ ਬਾਦਲ ਕੇ ਛੋਕਰੇ ਨੂੰ ਕਹਾ ਅਸਤੀਫਾ ਦੇ ਦੇਣਾ ਚਾਹੀਦਾ, ਕਹਾ ਅਕਾਲੀ ਦਲ ਤੋਂ ਹਾਸ਼ੀਏ ਪਰ ਲਿਆ ਕੇ ਖੜਾ ਕਰਤਾ ਇਹਨਾਂ ਨੇ। ਔਰ ਅੱਜ ਅਕਾਲੀ ਦਲ ਕੇ ਵਿੱਚ ਮੈਂ ਵਿਰੋਧੀ ਸੁਰ ਉੱਠਣ ਲੱਗ ਗਏ। ਚੰਦੂ ਮਾਜਰਾ ਬੋਲਿਆ, ਕਹਾ ਨਾ ਇੱਧਰ ਕੇ ਰਹੇ ਨਾ ਉੱਧਰ ਕੇ, ਦੋ ਵਾਰ ਲਗਾਤਾਰ ਸਰਕਾਰ ਬਣਾਉਣੇ ਵਾਲੇ ਕਾ ਹਾਸ਼ੀਏ 'ਪਾ ਪਹੁੰਚ ਗਏ। ਲੋਕ ਸਭਾ ਚੋਣਾਂ ਕੇ ਵਿੱਚ ਮੈਂ ਅਕਾਲੀ ਦਲ ਕੀ ਬੁਰੀ ਹਾਰ ਤੇ ਬਾਅਦ ਪਾਰਟੀ ਕੇ ਅੰਦਰ ਚੰਗਿਆੜੀਆਂ ਭਖਣ ਲੱਗ ਗਈਆਂ ਵੀਰ। ਕੰਮ ਹੋ ਗਿਆ ਤੱਤਾ, ਸਾਰਿਆਂ ਨੂੰ ਲੱਗ ਗਿਆ ਗੁੱਸਾ ਲੱਗਣ। ਉਮੀਦਵਾਰਾਂ ਦੀਆਂ ਜ਼ਮਾਨਤਾਂ ਹੋ ਗਈਆਂ ਜ਼ਬਤ। ਪਾਰਟੀ ਉਮੀਦਵਾਰਾਂ ਦੇ ਜਿੱਤਣੇ ਕੀ ਤਾਂ ਬਹੁਤ ਦੂਰ ਕੀ ਗੱਲ ਵੀਰ, ਚੌਥੇ ਪੰਜਵੇਂ ਸਥਾਨ 'ਤੇ ਪਹੁੰਚ ਗਏ ਵੀਰ, ਨਹੀਂ ਤਾਂ ਦੂਸਰੇ ਤੀਸਰੇ 'ਪਾ ਵੀ ਹੁੰਦੇ, ਚਲੋ ਮੰਨ ਲੈਂਦੇ। ਲਗਾਤਾਰ ਦੋ ਵਾਰ ਵਿਧਾਨ ਸਭਾ ਦੇ ਵਿੱਚ ਮੈਂ ਸਰਕਾਰ ਬਣਾਉਣੇ ਵਾਲਾ ਰਿਕਾਰਡ ਬਣਾਉਣੇ ਵਾਲੇ ਅਕਾਲੀ ਦਲ ਹਾਸ਼ੀਏ 'ਪਾ ਪਹੁੰਚ ਗਏ। ਇਹਨਾਂ ਨੂੰ ਕੋਈ ਪੁੱਛਦਾ ਨਹੀਂ, ਕਰਦਾ ਨਹੀਂ ਵੀਰ। ਔਰ ਲੋਕ ਸਭਾ ਕੇ ਵਿੱਚ ਮੈਂ ਜੋ ਬੁਰੀ ਤਰ੍ਹਾਂ ਹਾਰਨੇ ਦੇ ਬਾਅਦ ਮਤਲਬ ਵਿਰੋਧੀ ਧਿਰ ਕੇ ਵਿੱਚ ਮੈਂ ਚੰਗਿਆੜੀਆਂ ਭਖਣ ਲੱਗ ਗਈਆਂ ਵੀਰ। ਪਾਰਟੀ ਕੇ 10 ਉਮੀਦਵਾਰਾਂ ਕੀ ਜ਼ਮਾਨਤਾਂ ਜ਼ਬਤ ਹੋ ਗਈਆਂ ਵੀਰ। ਪਾਰਟੀ ਕੇ ਉਮੀਦਵਾਰ ਜਿੱਤਣੀ ਗੱਲ ਦੂਰ, ਪੰਜਵੇਂ ਪੰਜਵੇਂ ਸਥਾਨ ਕੇ ਉੱਪਰ ਪੰਜ ਨੰਬਰਾਂ ਪਾ ਗਏ ਵੀਰ। ਔਰ ਇਸੀ ਕਰਕੇ ਵੀਰ ਯੋ ਸਾਰਾ ਕਲੇਸ਼ ਖੜਾ ਹੋਇਆ। ਪਾਰਟੀ ਦਾ ਸੀਨੀਅਰ ਆਗੂ ਸੁਖਦੇਵ ਢੀਂਡਸਾ ਸੰਗਰੂਰ ਕੇ ਵਿੱਚ ਮਾ ਪ੍ਰਵਿੰਦਰ ਢੀਂਡਸਾ ਯੋ ਇਹਨਾਂ ਟਿਕਟ ਕੱਟੇ ਜਾਣ ਦੇ ਬਾਅਦ ਵਿਰੋਧ ਪੈ ਗਿਆ ਉੱਥਾ। ਉੱਥਾ ਅਕਾਲੀ ਦਲ ਜੋ ਗਿਰਿਆ ਮੂਧੇ ਮੂੰਹ। ਢੀਂਡਸੇ ਨੇ ਦੋਸ਼ ਲਾਇਆ ਵੀ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਇਸ ਨੂੰ ਮਨਾਉਣ ਵਾਸਤੇ ਬੇਸ਼ੱਕ ਘਰਾਂ ਗਿਆ ਤਾਂ, ਪਰ ਯੋ ਕਹਿ ਲਓ ਵੀਰ ਉਹ ਕਹਿ ਰਿਹਾ ਜਿਹਨੂੰ ਕਹਾ ਇਹ ਅਸਤੀਫਾ ਦੇਣਾ ਚਾਹੀਦਾ। ਔਰ ਉਧਰ ਵੋਟਾਂ ਕੇ ਟਾਈਮ ਮਾ ਸੁਖਬੀਰ ਬਾਦਲ ਚੜ੍ਹ ਕਾ ਜੀਪ ਕੇ ਉੱਪਰ ਲਾਗਾ ਛਤਰੀ, ਉਹ ਕਹਿ ਰਿਹਾ ਕਹਾ ਮਨ ਤੋਂ ਕਾ ਲੋਗ ਬਹੁਤ 10-10 ਰੁਪਏ 20-20 ਰੁਪਏ ਟੈਂਪੂ ਵਾਲੇ ਦੇ ਰਹੇ, ਕਹਾ ਹਮਾਰਾ ਖਹਿੜਾ ਛੁਡਾਓ। ਯੋ ਅਕਾਲੀ ਦਲ ਹਾਰਿਓ ਹੋਇਆ ਵੀਰ ਅਨੰਦਪੁਰ ਕੇ ਵਿੱਚ ਮਾ, ਸ੍ਰੀ ਅਨੰਦਪੁਰ ਸਾਹਿਬ ਮਾ ਯੋ ਬੁਰੀ ਤਰ੍ਹਾਂ ਹਾਰਿਆ ਯੋ ਪ੍ਰੋਫੈਸਰ ਪ੍ਰੇਮ ਚੰਦੂ ਮਾਜਰਾ। ਆ ਚੰਦੂ ਮਾਜਰਾ ਕਹਿ ਰਿਹਾ ਵੀ ਪਾਰਟੀ ਕੇ ਵੀ ਨੀਤੀ ਹੈ ਨਹੀਂ ਕੋਈ, ਕਾ ਹਾਸ਼ੀਏ ਪਾ ਗਏਗਾ। ਅਕਾਲੀ ਦਲ ਕਾ ਲੋਕਾਂ ਨੂੰ ਕਾ ਸਮਝਾ ਨਹੀਂ ਸਕਿਆ। ਇਸ ਗੱਡੀ ਮਾ ਸਵਾਰ ਹੋਣਾ ਔਰ ਨਾ ਇੱਧਰ ਕੇ ਰਹੇ ਨਾ ਉੱਧਰ ਕੇ। ਕਹਾ ਚੰਦੂ ਮਾਜਰਾ ਅਕਾਲੀ ਦਲ ਕੀ ਮੌਜੂਦਾ ਸਥਿਤੀ ਕੇ ਬਾਰੇ ਮੇਂ ਡੂੰਘਾ ਵਿਸ਼ਲੇਸ਼ਣ ਕਰਨੇ ਵਾਸਤੇ ਕਾ ਕੋਈ ਰਾਹ ਲੱਭੋ, ਨਹੀਂ ਵੀਰ ਫਿਰ ਔਖਾ ਹੋ ਜਾਏਗਾ। ਅਕਾਲੀ ਦਲ ਸਿਰਫ ਯੋ ਬਠਿੰਡੇ ਹਲਕੇ ਮਾ ਤੇ ਜਿੱਤਿਆ ਔਰ 11 ਉਮੀਦਵਾਰ ਚੌਥੇ ਔਰ ਪੰਜਵੇਂ ਸਥਾਨ ਕੇ ਉੱਪਰ ਰਹੇ ਵੀਰ। ਅਕਾਲੀ ਦਲ 2022 ਕੇ ਵਿਧਾਨ ਸਭਾ ਵੋਟਾਂ ਮਾ ਯੋ ਕਹਾ ਵੀ ਤਿੰਨ ਸੀਟਾਂ ਜਿੱਤੀਆਂ ਨੇ। ਉਸ ਟਾਈਮ ਪਾਰਟੀ ਕੇ ਅੰਦਰ ਬੜਾ ਵਿਰੋਧ ਪੈ ਗਿਆ ਤਾ। ਪਾਰਟੀ ਕੀ ਹਾਰ ਕੇ ਕਾਰਨਾਂ ਕਾ ਪਤਾ ਲਗਾਉਣ ਵਾਸਤੇ ਯੋ ਸਾਬਕਾ ਇਕਬਾਲ ਸਿੰਘ ਝੁੰਦਾ ਕੀ ਅਗਵਾਈ ਮਾ ਇੱਕ ਕਮੇਟੀ ਬਣਾਈ।
ਔਰ ਜਿਸਨੇ 100 ਹਲਕਿਆਂ ਦੇ ਵਿੱਚ ਮੈਂ ਪਾਰਟੀ ਲੀਡਰਸ਼ਿਪ ਗੈਲ ਗੱਲਬਾਤ ਕਰੀ। ਇਹ ਕਹਾ ਉਰਾ ਕੁਛ ਹੈ ਹੀ ਨਹੀਂ, ਨਾ ਕੋਈ ਕਹਿਣੇ ਵਾਲਾ ਨਾ ਕੋਈ ਸੁਣਨੇ ਵਾਲਾ। ਉਧਰ ਸੁਖਬੀਰ ਬਾਦਲ ਬਠਿੰਡੇ ਵਾਲਿਆਂ ਕੀ ਧੰਨਵਾਦ ਕਰੀ ਜਾ ਰਿਹਾ, ਕਹ ਰਹਾ ਵੀਰ ਬਹੁਤ ਵਧੀਆ ਹੋ ਗਿਆ, ਕਹਾ ਥਾਨਾ ਇਹ ਜਿਤਾਤੀ ਬੀਬੀ ਬਾਦਲ। ਬਸ ਇਹਨਾਂ ਨੂੰ ਤਾਂ ਆਪਣੀ ਸੀਟ ਤੱਕ ਮਤਲਬ, ਬਾਕੀ ਹੈ ਵੀ ਹੈ ਵੀਰ ਅਕਾਲੀ ਦਲ ਵਾਲੇ ਆਪਣੀ ਸੀਟ ਕੇ ਤੱਕ, ਬਾਕੀ ਜਿਹੜੇ ਵਿਚਾਰੇ 11 12 ਦੇ ਇਹਨਾਂ ਤੋਂ ਪੁੱਛਿਆ ਨਹੀਂ ਕਿਸੇ ਨੇ ਵੀਰ, ਪਾਣੀ ਵੀ ਨਹੀਂ ਪਿਲਾਇਆ। ਢੀਂਡਸਾ ਟੱਬਰ ਵਾਹ ਵਿਹਲਾ ਕਰ ਘਰਾਂ ਬਿਠਾ ਤਿਆ ਵੀਰ, ਇਹ ਪੁਰਾਣਿਆਂ ਮੈਂ ਵੀ ਉਹ ਰਹਿ ਗਿਆ ਤਾ। ਔਰ ਸੁਖਬੀਰ ਬਾਦਲ ਪੱਟੀ ਕੇ ਸਾਬਕਾ ਵਿਧਾਇਕ ਆਪਣੇ ਇਹ ਜੀਜੇ ਅਰਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਉਹਨੇ ਕੱਢਿਆ, ਔਰ ਪਾਰਟੀ ਨੇ ਕੈਰੋਂ ਨੂੰ ਬਿਨਾਂ ਕੋਈ ਨੋਟਿਸ ਦੇ ਯੋ ਪੱਖ ਸੁਣੇ ਬਗੈਰ ਪਾਰਟੀ ਤੋਂ ਬਰਖਾਸਤ ਕਰਤੇ। ਢੀਂਡਸਾ ਇਸ ਨੇ ਬੁਰਾ ਮਨਾਇਆ ਇਸ ਗੱਲ, ਆਪ ਹੀ 10 ਸੀਨੀਅਰ ਬੰਦਿਆਂ ਨੂੰ ਇਸ ਤਰ੍ਹਾਂ ਚੱਕ ਚੱਕ ਬਾਹਰ ਕੱਢ ਰਹੇ, ਇਹ ਕੋਈ ਬੰਦਿਆਂ ਵਾਲੀ ਬਾਤ ਬਣਾ। ਚਲੋ ਇਹ ਦੇਖੋ ਕਿਆ ਬਣੇਗਾ ਅੱਗਾ, ਬਣਨਾ ਤਾਂ ਕਿਆ, ਵੈਸੇ ਗੁੱਸਾ ਚੜ ਰਿਹਾ ਇਹਨਾਂ ਨੂੰ, ਕਹਾ ਵੀ ਉਹ ਚੱਕਰ ਵਧੀਆ ਨਹੀਂ ਚੱਲਿਆ, ਕਹਾ ਜਿਹੜਾ ਚਲਾ ਰਹੇ ਹੋ। ਔਰ ਉਧਰ यो कह लो ਵੀਰ ਸੁਨੀਲ ਜਾਖੜ, इसके ऊपर इसਨੂੰ ਕੋਈ ਮਿਨਿਸਟਰੀ ਨਹੀਂ ਮਿਲੀ। ਸੁਖਜਿੰਦਰ ਰੰਧਾਵਾ ਇਸ ਵਾਰ ਇਹ ਟੋਟਕੇ ਕੱਸ ਰਿਹਾ ਵੀਰ, ਕਾਂਗਰਸ ਦਾ ਸੀਨੀਅਰ ਨੇਤਾ ਸੁਖਵਿੰਦਰ ਰੰਧਾਵਾ ਸੁਖਜਿੰਦਰ यो कह रहा ਜਾਖੜ ਨੂੰ ਕਹਾ ਕੋਈ ਮਿਨਿਸਟਰੀ ਨਹੀਂ ਮਿਲੀ, ਕਹਾ ਯੋ ਕੋਈ ਗੱਲ ਬਣਾ ਕਹਾ ਬਈ। ਔਰ ਕਾਂਗਰਸ ਕੇ ਵਿੱਚ ਮਾ ਕਹਾ ਵੀ ਕਾ ਮੈਨੂੰ ਹਿੰਦੂ ਸਿੱਖ ਹੋਣ ਕਰਕੇ ਸੀਐਮ ਨਹੀਂ ਬਣਾਇਆ, ਭਾਜਪਾ ਮਾ ਕਾ ਮਿਨਿਸਟਰੀ ਬਣਾਉਣ ਕੀ ਤਾਂ ਕਾ ਸਿੱਖ ਮਿਨਿਸਟਰ ਕਿਉਂ ਬਣਾ ਤਿਆ ਉੱਥਾ, ਇਸਕੀ ਆਲੋਚਨਾ ਕਿਉਂ ਨਹੀਂ ਕਰੀ ਕਹਾ ਭਾਜਪਾ ਵਾਲੇ ਸੁੱਤੇ ਪਏ। ਪਹਿਲਾਂ ਕਹਿ ਰਿਹਾ ਤਾਂ ਕਹਾ ਸੁਨੀਲ ਜਾਖੜ, ਕਹਾ ਮੈਂ ਤਾਂ ਹਿੰਦੂ ਦਾ ਤਾਂ ਕਰਕੇ ਕਹਾ ਇਹਨਾਂ ਨੇ ਲਾਇਆ ਨਹੀਂ ਮੈਨੂੰ ਅੱਗਾ ਕਾਂਗਰਸ ਵਾਲਿਆਂ ਨੇ, ਚੰਨੀ ਲਾ ਤਿਆ ਦਾ ਉੱਥਾ। ਇਹ ਕਹਿ ਰਿਹਾ ਵੀਰ ਤੂੰ ਕਹਾ ਇਹ ਦੱਸ ਉੱਥਾ ਰਵਨੀਤ ਬਿੱਟੂ ਤੋਂ ਸਰਦਾਰ ਇਸ ਨੂੰ ਲਾਇਆ, ਇਹ ਬੋਲ ਤੋਂ ਕਹਿ ਕੁਛ। ਰਵਨੀਤ ਬਿੱਟੂ ਨੂੰ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਬਣਾ ਤਿਆ ਉੱਥਾ, ਹਾਰਨੇ ਕੇ ਬਾਅਦ ਵੀ ਰਵਨੀਤ ਬਿੱਟੂ ਨੂੰ ਲੈ ਕੇ ਰੰਧਾਵਾ ਜਾਖੜ ਇਸਨੇ ਸਵਾਲ ਚੱਕੇ। ਜਾਖੜ ਕਾਂਗਰਸ ਕੇ ਵਿੱਚ ਕਾ ਨਾਂ ਕਾ ਸੀਐਮ ਬਣਾਇਆ, ਲਗਾਤਾਰ ਆਲੋਚਨਾ ਚੱਲ ਰਹੀ ਇਸਕੀ, ਕਹਾ ਵੀ 10 ਹਿੰਦੂ ਚਿਹਰਾ ਥਾ ਇਸ ਨੂੰ ਸੀਐਮ ਬਣਾ ਤਿਆ ਕਹਾ ਉੱਥਾ। 10 ਸੁਨੀਲ ਜਾਖੜ ਕਹਾ ਇਹ ਭਾਜਪਾ ਜੁਆਇਨ ਕਰ ਗਿਆ, ਮਿਨਿਸਟਰੀ ਨਹੀਂ ਦਈ ਕਹਾ, ਬਿੱਟੂ ਨੂੰ ਮਿਨਿਸਟਰੀ ਦੇਤੀ ਕਹਾ। ਇਹ ਕਹਿ ਰਿਹਾ ਬਈ ਇਸ ਇਹ ਜਾਖੜ ਭਾਜਪਾ ਦਾ ਸਵਾਲ ਕਿਉਂ ਨਹੀਂ ਕਰਦਾ ਕਹਾ, ਬਾਹਰੇ ਬੰਦਿਆਂ ਬਈ ਕਹਾ ਇਹ ਗੱਲਾਂ ਕਰਨੇ ਵਾਲੇ ਤੇ ਯੋ ਵੀਰ ਕਿਤੇ ਨਾ ਕਿਤੇ ਗੱਲ ਸੋਚਣੇ ਵਾਲੀ ਵੀਰ। ਜੈਤੋ ਕਾਂਗਰਸ ਮਾ ਤਾਂ ਜੈਤੋ ਕਹਿ ਰਿਹਾ ਕਹਾ ਵੀ ਇਹ ਚੰਗੀ ਗੱਲ ਨਹੀਂ ਕਰੀ, ਇਸ ਤਰ੍ਹਾਂ ਨਹੀਂ ਚੰਗੀ ਨਹੀਂ ਬਣੀ, ਮੈਨੂੰ ਇਸ ਤਰ੍ਹਾਂ ਕਰਤਾ ਇਸ ਤਰ੍ਹਾਂ ਕਰਤਾ। ਈਬ ਕਹਿ ਰਿਹਾ ਕਹਾ ਵੀਰ ਮੈਂ ਕਹਾ ਉਸ ਨੂੰ ਕੁਛ ਨਹੀਂ ਮਿਲਿਆ, ਕਹਾ ਇਹ ਕੁਛ ਨਹੀਂ ਬੋਲਦਾ, ਕਹਾ ਇਹ ਕੋਈ ਬਾਤ ਬਣਾ।
और उधर हिमाचल प्रदेश की मंडी लोकसभा सीट ते जीती वो सांसद कंगना रनौत, इसके CISF की यो महिला कांस्टेबल कुलविंदर कौर ने ਜਿਹੜਾ ਮਾਰਿਆ ਦਾ ਚਪੇੜ, ਬਾ ਕਹਿ ਰਹੀ ਕਾ ਬੀਬੀ ਜਿਹੜੀ ਕੁਲਵਿੰਦਰ ਕੌਰ ਕਾ ਮੈਨੂੰ ਤਾਂ ਕੋਈ ਪਛਤਾਵਾ ਹੈ ਹੀ ਨਹੀਂ, ਮੈਂ ਨਹੀਂ ਕਹਿੰਦੀ ਕਾ, ਮੈਂ ਮਾਫੀ ਵੀ ਨਹੀਂ ਮੰਗਦੀ ਕਾ ਇਸ ਬੰਦੇ ਦੀ, ਇਸ ਜਨਾਨੀ ਨੇ। ਕੁਲਵਿੰਦਰ ਕੌਰ ਦਾ ਭਾਈ ਸ਼ੇਰ ਸਿੰਘ ਮਾਹੀਵਾਲ ਉਹ ਕਹਿ ਰਿਹਾ ਮੈਂ ਆਪਣੀ ਭੈਣ ਕੁਲਵਿੰਦਰ ਕੌਰ ਨੂੰ ਮਿਲਿਆ, ਕੁਲਵਿੰਦਰ ਕੌਰ ਨੇ ਕਿਹਾ ਵੀ ਸ਼ੇਰ ਸਿੰਘ ਨੂੰ ਕਿਹਾ ਵੀ ਜੋ ਘਟਨਾ ਵਾਪਰੀ ਮੈਨੂੰ ਉਸਕਾ ਕੋਈ ਪਛਤਾਵਾ ਹੈ ਨਹੀਂ, ਮੈਂ ਨਹੀਂ ਪਛਤਾਉਂਦੀ ਕਾ, ਜੋ ਮਾਰਿਆ ਕਾ ਸਹੀ ਮਾਰਿਆ, ਮੈਨੂੰ ਤਾਂ ਠੀਕ ਲੱਗਿਆ, ਮੈਂ ਚੱਕਤਾ। ਕੁਲਵਿੰਦਰ ਕੌਰ ਕੇ ਹੱਕ ਮਾ ਕਿਸਾਨਾਂ ਨੇ ਅੰਦੋਲਨ ਕਰਤੇ। ਕੰਗਨਾ ਰਣੌਤ ਕਿਸਾਨਾਂ ਉੱਥੇ ਬੈਠੀ ਨੇ ਜਨਾਨੀਆਂ ਖਿਲਾਫ ਬਿਆਨ ਦੇ ਦਿੱਤਾ। ਕੰਗਣਾ ਕਹਿ ਰਹੀ ਕਾ ਵੀ ਇਹ ਜਨਾਨੀਆਂ ਕਾ 100-100 ਰੁਪਏ ਮਾ ਬੈਠੀਆਂ ਉਰਾ ਕਹਾ ਕਾ। ਔਰ ਕੰਗਣਾ ਕਾ ਇਹੋ ਗੱਲ ਮੈਨੂੰ ਪਸੰਦ ਨਹੀਂ ਆਈ, ਬਸ ਭਾਵੁਕ ਹੋ ਕਾ ਇਸ ਚੀਜ਼ ਨੂੰ ਅੰਜਾਮ ਦੇ ਦਿਆ ਕਾ। ਵਾ ਕਹਿ ਰਹੀ ਮੈਂ ਨਹੀਂ ਮਾਫੀ ਮੰਗਣੀ। ਸ਼ੇਰ ਸਿੰਘ ਮਹੀਵਾਲ ਨੇ ਦੱਸਿਆ ਵੀ ਕੰਗਣਾ ਰਣੌਤ ਵੀ ਸ਼ੁਰੂ ਤੋਂ ਹੀ ਪੰਜਾਬੀਆਂ ਦੇ ਵਿਰੁੱਧ ਜ਼ਹਿਰ ਕੱਢਾ, ਇਸੀ ਕਰਕੇ ਕਹਾ ਇਸ ਤੇ ਮਾਫੀ ਕਾ ਮੈਂ ਮੰਗਣੀ ਨਹੀਂ, ਜੋ ਮਰਜ਼ੀ ਹੋ। ਔਰ ਉਧਰ ਭਗਵੰਤ ਮਾਨ ਕਹ ਰਿਹਾ ਵੀ ਕੁੜੀ ਨੂੰ ਆ ਗਿਆ ਦਾ ਗੁੱਸਾ। ਕੰਗਣਾ ਰਣੌਤ ਕੀ ਕਹਾ ਪਹਿਲਾਂ ਵੀ ਇਸੀ ਕਰਕੇ ਕੁੜੀ ਜੋ ਕਹਾ ਵੀ ਬਸ ਤਾਂ ਹੀ ਥੱਪੜ ਬਹਿ ਗਿਆ ਇਸਕੀ। ਫਿਲਮੀ ਸਟਾਰ का संसद ਮੈਂਬਰ ਹੋਣੇ ਕੇ ਬਾਵਜੂਦ ਵੀ ਅੱਤਵਾਦੀ ਕਹਿ ਰਹੀ ਕਹਾ ਜੀ ਕੋਈ ਗੱਲਾਂ ਥੋੜੀ ਬਣਾ ਪੰਜਾਬ ਮਾ ਅੱਤਵਾਦ ਕਾ ਹੈ ਇਤਰਾ ਉਤਰਾ। ਔਰ ਉਧਰ ਬਾਪੂ ਬਲਕੌਰ ਸਿੰਘ ਕੇ ਪ੍ਰਚਾਰ ਕਰਨ ਦੇ ਬਾਵਜੂਦ ਮੂਸਾ ਪਿੰਡ ਮਾ ਕਰਾਰੀ ਹਾਰ ਹੋਈ। ਔਰ यो ਦੇਖ ਲਿਓ ਵੀਰ, ਪਹਿਲਾਂ ਵੀ ਸਿੱਧੂ ਮੂਸੇਵਾਲਾ ਕਹਿ ਕੇ ਗਿਆ ਦਾ ਲੋਕਾਂ ਨੂੰ ਜਿਤਨਾ ਮਰਜ਼ੀ ਸਮਝਾ ਲਿਓ, ਇਹਨਾਂ ਨੇ ਨਹੀਂ ਮੰਨਣਾ। ਔਰ ਭਾਜਪਾ ਔਰ ਅਕਾਲੀ ਦਲ ਕੇ ਵਿੱਚ ਸਖਤ ਮੁਕਾਬਲੇ ਕੇ ਬਾਵਜੂਦ ਪੰਜਾਬ ਲੋਕ ਸਭਾ ਮਾ ਕਾਂਗਰਸ ਨੇ ਬੜੀ ਲੀਡ ਲੈ ਲਈ। ਪਾਰਟੀ ਨੇ 26.30% ਵੋਟਾਂ ਗੈਲ 13 ਮਾ ਤੇ 7 ਸੀਟਾਂ ਜਿੱਤੀਆਂ। ਔਰ ਇਸਕੇ ਗੈਲ ਗੈਲ ਵੀਰ ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਪਿੰਡ ਮੂਸੇ ਮਾ ਕਾਂਗਰਸ ਨੂੰ ਝਟਕਾ ਤੀਸਰੇ ਨੰਬਰ ਭਾਈ ਵੀਰ ਉੱਥਾ। ਔਰ ਬਾਪੂ ਬਲਕੌਰ ਸਿੰਘ ਇਸਨੇ ਬਹੁਤ ਪ੍ਰਚਾਰ ਕਰਿਆ, ਪਰ ਲੋਕਾਂ ਨੂੰ ਫੇਰ ਨਹੀਂ ਪਤਾ ਲੱਗਾ। ਬਠਿੰਡਾ, ਸਰਦੂਲਗੜ੍ਹ ਇਹ ਇਲਾਕੇ ਮਾ ਹਰਸਿਮਰਤ ਕੌਰ ਬਾਦਲ ਬਠਿੰਡੇ ਮਾ ਸ਼੍ਰੋਮਣੀ ਅਕਾਲੀ ਦਲ ਕੀ ਚੌਥੀ ਵਾਰ ਜਿੱਤ ਗਈ। ਔਰ ਇਸ ਕਰਕੇ ਕਹਿ ਲਓ ਵੀਰ ਵੀ ਪਤਾ ਨਹੀਂ ਲੋਕਾਂ ਨੂੰ ਸਮਝ ਮਾ ਨਹੀਂ ਆਈ ਕਿਆ ਕਿਆ ਨਹੀਂ। ਬਾਕੀ ਚਲੋ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ, ਪਰ ਕਿਤੇ ਨਾ ਕਿਤੇ ਬਾਪੂ ਬਲਕੌਰ ਸਿੰਘ ਵਿਚਾਰਾ ਮਾਯੂਸ ਹੋਇਆ ਵੀ ਇਸ ਚੀਜ਼ ਨੂੰ ਸੁਣ ਕਾ ਵੀ ਦੱਸ ਮੈਂ ਇਤਨਾ ਪ੍ਰਚਾਰ ਵੀ ਕਰਿਆ, ਲੋਕਾਂ ਕੇ ਕੰਨ ਪਰ ਜੂੰ ਨਹੀਂ ਸਰਕੀ ਵੀਰ। ਔਰ ਇਸਕੇ ਗੈਲ ਗੈਲ ਵੀਰ ਯੋ ਇਬ ਇੱਕ ਵਾਰ ਫੇਰ ਪੱਛਮੀ ਜਿਮਨੀ ਚੋਣ ਨਾਮਜ਼ਦਗੀ 14 ਤੇ 21 ਤੱਕ, ਯੋ 24 ਜੂਨ ਨੂੰ ਕਹਾ ਪੜਤਾਲ ਹੋਵੇਗੀ। ਵੋਟਾਂ ਫੇਰ ਪੈ ਰਹੀਆਂ ਜਲੰਧਰ ਕੇ ਵਿੱਚ ਮਾ ਵੀਰ, ਯੋ ਜਿਹੜਾ ਉੱਥਾ ਅੰਗੁਰਾਲ ਗਿਆ ਛੱਡ ਕਾ ਸੀਟ, ਇਸਕੇ ਉੱਪਰ ਕਹਾ ਬਈ ਬੰਦੇ ਖੜੇ ਕਰਨੇ। ਔਰ ਯੋ ਜਿਹੜਾ ਚੋਣ ਅਫਸਰ ਹਿਮਾਂਸ਼ੂ ਅਗਰਵਾਲ, ਇਸਨੇ ਦੱਸਿਆ ਕਹਾ ਵੀ ਗਜਟ ਨੋਟੀਫਿਕੇਸ਼ਨ ਕਾ 14 ਜੂਨ ਨੂੰ ਜਾਰੀ ਕਰੇਂਗੇ, ਕਹਾ ਨਾਮਜ਼ਦਗੀ ਭਰਨੇ ਕੀ ਆਖਰੀ ਤਰੀਕ ਜਿਹੜੀ 21 ਜੂਨ ਹੋਵੇਗੀ ਕਹਾ। ਉਹਦੇ ਬਾਅਦ ਕਹਾ ਬਸ ਫਿਰ ਅੱਗਾ ਵੋਟਾਂ ਵਾਲਾ ਕੰਮ ਚੱਲ ਪਏਗਾ। ਔਰ ਜਿਮਨੀ ਚੋਣ 10 ਜੁਲਾਈ ਨੂੰ ਵੋਟਾਂ ਪਵੇਂਗੀਆਂ, 13 ਜੁਲਾਈ ਨੂੰ ਕਹਾ ਵੀ ਉਹ ਵੋਟਾਂ ਗਿਣਤੀ ਕਰੇਂਗੇ ਔਰ ਉਸੀ ਦਿਨ ਕਹਾ ਸ਼ਾਮ ਤੱਕ ਕਰ ਦੇਂਗੇ। ਵਾ ਢੋਲ ਕਿੱਧਰ ਖੜਕਣਾ ਕਿੱਧਰ ਨਹੀਂ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਵੀ ਨਿਰਵਿਘਨ ਕਹਾ ਬਈ ਬਿਜਲੀ ਛੱਡेंगे, ਕਹਾ ਕਿਸਾਨਾਂ ਨੂੰ, ਕਹਾ ਚਿੰਤਾ ਨਾ ਕਰੋ ਥਮ, ਯੋ ਕਹਾ ਵੀ ਉਰਾ ਥਾਰੇ 8-8 ਘੰਟੇ ਕੀ ਲਾਈਟ ਆਵੇਗੀ ਥਾਨੂੰ, ਥਮ ਲਾਓ ਝੋਨਾ ਜਿਤਨਾ ਲਾਣਾ ਲਾਓ, ਕੋਈ ਐਸੀ ਗੱਲਬਾਤ ਹੈ ਨਹੀਂ। ਚਲੋ ਖੈਰ ਵੀਰ, ਲਾਡਾ ਡਿਸਕਸ਼ਨ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਨਿੱਘਾ ਸਵਾਗਤ। ਕਿ ਮੈਂ ਚਲਾਂ, ਕੱਲ੍ਹ ਨੂੰ ਕਰਾਂ ਬਾਕੀ ਗੱਲਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।